ਅੱਜ ਸਰਕਾਰ ਨੇ ਚੰਡੀਗੜ੍ਹ ਦੇ 35ਏ ਸੈਕਟਰ ਦੇ ਵਿੱਚ ਮਿਊਸਪਲ ਭਵਨ ਦੇ ਵਿੱਚ ਕਿਸਾਨਾਂ ਨੂੰ ਇਕੱਠੇ ਕਰਿਆ ਸੀ ਸੱਜਿਆ ਸੀ ਕਿਸਾਨਾਂ ਦੇ ਇੱਕ ਦੱਪੱਖ ਜਾਣਨ ਦੇ ਲਈ ਪੱਖ ਜਾਣਨ ਦੇ ਲਈ ਨਹੀਂ ਸੀ ਹਕੀਕਤ ਇਹ ਸੀਗਾ ਕਿ ਕਿਸਾਨਾਂ ਨੂੰ ਇੱਕ ਪੇਸ਼ ਕਰਨਾ ਚਾਹੁੰਦੇ ਸੀਗੇ ਜੇ ਆਹ ਦੇਖੋ ਜੀ ਕਿਸਾਨ ਸਾਡੇ ਹੱਕ 'ਚ ਨਹੀਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਇਹਦੇ ਬਾਰੇ ਥੋੜੀਆਂ ਜਿਹੀਆਂ ਗੱਲਾਂ ਅੱਜ ਵੀ ਇਸ ਲਾਈਵ ਤੋਂ ਇਸ ਵੀਡੀਓ ਦੇ ਮਾਧਿਅਮ ਤੋਂ ਘਰ-ਘਰ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ ਅਤਿ ਜ਼ਰੂਰੀ ਹੈ ਮੈਂ ਕਿਉਂ ਕਹਿ ਰਿਹਾ ਹਾਂ ਕਿਉਂਕਿ ਇਹੀ ਜਿਹੜੀ ਜਿਹੜਾ ਕੁਛ ਅੱਜ ਉੱਥੇ ਹੋਇਆ ਹੈ ਉਸ ਭਵਨ ਦੇ ਵਿੱਚ ਉਹਦਾ ਸੱਚਾਈ ਇਹ ਹੈ ਕਿ ਲਗਭਗ 250 ਕੁਰਸੀ ਲੱਗੀ ਆ ਉੱਲ ਚ ਤੇ 250 ਦੇ ਵਿੱਚੋਂ 60 ਤੋਂ ਲੈ ਕੇ 65 ਦੇ ਵਿੱਚ ਕਿ ਕੁਰਸੀਆਂ ਖਾਲੀ ਨੇ ਹਰ ਲਾਈਨ ਦੇ ਵਿੱਚ 2 3 4 ਕੁਰਸੀਆਂ ਖਾਲੀ ਨੇ ਜੋ ਉਥੋਂ ਦੀ ਸਚਾਈ ਹੈ ਤੇ ਜਦੋਂ ਗੁਣਗਾਨ ਕੀਤਾ ਗਿਆ ਇਸ ਲੈਂਡ ਪੂਲਿੰਗ ਪਾਲਿਸੀ ਦਾ ਉਸ ਵੇਲੇ ਦੇਖੋ ਪਾਲਿਸੀ ਦੇ ਵਿੱਚ ਇਹ ਕਿਹਾ ਕਿ ਪਰ 1 30000 ਰੁਪਇਆ ਸਾਲ ਦਾ ਠੇਕਾ ਦਿੱਤਾ ਜਾਏਗਾ ਇਹ ਸਿਰਫ 3 ਸਾਲ ਤੱਕ ਦਿੱਤਾ ਜਾਏਗਾ ਇਹ ਵੀ ਕਿਹਾ ਗਿਆ ਔਰ ਸਿਚ ਕਲੀਅਰ ਕੀਤਾ ਗਿਆ ਲੇਕਿਨ ਅੱਜ ਕਿਸਾਨਾਂ ਨੂੰ ਮੂਰਖ ਬਣਾਉਣ ਦਾ ਯਤਨ ਕੀਤਾ ਗਿਆ ਇਹ ਕਿਹਾ ਗਿਆ ਕਿ 50000 ਰੁਪਏ ਠੇਕਾ ਦੇਵਾਂਗੇ ਪਹਿਲੇ ਪਹਿਲਾ ਝੂਠ ਤੇ ਦੂਸਰਾ ਇਹ ਕਿਹਾ ਕਿ ਉਹ ਉਦੋਂ ਤੱਕ ਦੇਵਾਂਗੇ ਜਦੋਂ ਤੱਕ ਅਸੀਂ ਤੁਹਾਡੇ ਕੋਲੋਂ ਜ਼ਮੀਨ ਨਹੀਂ ਲੈ ਲੈਂਦੇ ਜਾਂ ਜ਼ਮੀਨ ਦੀ ਡਿਵੈਲਪਮੈਂਟ ਨਹੀਂ ਕਰਦੇ ਉਦੋਂ ਤੱਕ ਬਟ ਪਾਲਿਸੀ ਦੇ ਵਿੱਚ ਸਿਰਫ 3 ਸਾਲ ਦੀ ਗੱਲ ਕੀਤੀ ਗਈ ਹੈ ਕੀ ਮੰਨੀਏ ਪਾਲਿਸੀ ਦੀ ਗੱਲ ਨੂੰ ਮੰਨੀਏ ਜਾਂ ਅੱਜ ਵਾਲੀ ਗੱਲ ਨੂੰ ਮੰਨੀਏ ਪਰ ਮੈਂ ਇੱਕ ਇਹ ਗੱਲ ਕਹਿਣੀ ਚਾਹੂਗਾ ਜਦੋਂ ਉੱਥੇ ਹਰਦੀਪ ਮੁੰਡਿਆ ਜੀ ਬੋਲ ਕੇ ਹਟੇ ਨੇ ਉਹਨਾਂ ਨੇ ਕਿਸਾਨਾਂ ਨੂੰ ਇਹ ਕਿਹਾ ਵੀ ਕੋਈ ਕਿਸੇ ਦੇ ਸਵਾਲ ਜਵਾ ਜਿਹਨੇ ਕਿਸੇ ਨੇ ਉੱਠ ਕੇ ਬੋਲਣਾ ਕੁਝ ਕਹਿਣਾ ਹੈ ਉਹ ਹਟਖੜੇ ਕਰੋ ਤਾਂ ਸੁਭਾਵਕ ਹੈ कि ਜਿਸ ਤਰ੍ਹਾਂ ਦਾ ਇਸ ਲੈਂਡ ਪੂਲਿੰਗ ਪਾਲਿਸੀ ਦੇ ਪ੍ਰਤੀ ਭੰਮਲ ਕੁਸੇ ਜਾਂ ਲੋਕਾਂ ਨੂੰ ਸ਼ੰਕੇ ਸੀ ਕ ਸਵਾਲ ਦਾ ਹੱਥ ਤਾਂ ਸਾਰਿਆਂ ਨੇ ਖੜੇ ਕਰਨਾ ਹੀ ਸੀ ਉਹ ਹੱਥ ਖੜੇ ਕੀਤੇ ਜਦੋਂ ਉਹਨਾਂ ਦੇ ਵਿੱਚੋਂ ਸਿਰਫ ਚਾਰ ਬੰਦੇ ਬੁਲਾਏ ਗਏ ਸਿਰਫ ਚਾਰ ਬੰਦੇ ਤੇ ਜਿਹੜੇ ਚਾਰ ਬੁਲਾਏ ਹੁਣ ਹੱਥ ਸਾਰਿਆਂ ਦੇ ਖੜੇ ਕੀਤੇ ਤੇ ਇੱਕ ਉਥੇ ਬੜੀ ਇੰਪੋਰਟੈਂਟ ਗੱਲ ਹੈ ਕਿ ਜਦੋਂ ਹੱਥ ਖੜੇ ਕੀਤੇ ਜੇ ਸਰਕਾਰ ਈਮਾਨਦਾਰ ਸੀ ਤਾਂ ਪਿਆਰਿਓ ਉਸ ਵੇਲੇ ਵੀਡੀਓ ਔਨ ਕਰਕੇ ਵੀਡੀਓ ਬਣਾਈ ਗਈ ਜਦੋਂ ਹੱਥ ਖੜੇ ਕਰਵਾਏ ਆ ਲੋਕਾਂ ਦੇ ਇਹਦਾ ਮਤਲਬ ਤੁਹਾਡੇ ਹੱਥ ਖੜਿਆਂ ਨੂੰ ਉਹਨਾਂ ਕਿਸਾਨਾਂ ਦੇ ਹੱਥ ਖੜਿਆਂ ਨੂੰ ਮਿਸਯੂਜ਼ ਕੀਤਾ ਜਾਣਾ ਹੈ ਇਸ ਲਈ ਅਸੀਂ ਅੱਜ ਲਾਈਵ ਹੋ ਕੇ ਬੋਲ ਕੇ ਦੱਸਣਾ ਚਾਹ ਰਹੇ ਆ ਕਿ ਅੰਦਰ ਦੀ ਸਿਚੁਏਸ਼ਨ ਆ ਸੀ ਹੋਇਆ ਜੋ ਕੁਝ ਵਾ ਹੋਇਆ ਔਰ ਉਹ ਵੀਡੀਓ ਔਨ ਕਰਕੇ ਹੱਥ ਕਨੇ ਕਰਵਾਏਗਾ ਤੇ ਜਵਾਬ ਜਦੋਂ ਲੈਣੇ ਸੀ ਉਦੋਂ ਫਿਰ ਵੀਡੀਓ ਬੰਦ ਹੈ ਉਦੋਂ ਫਿਰ ਸਾਡੇ ਜਿਹੜੇ ਕਿਸਾਨਾਂ ਨੇ ਸਵਾਲ ਕੀਤੇ ਉਹਨਾਂ ਦੇ ਵਿੱਚੋਂ ਸਿਰਫ ਚਾਰ ਕਿਸਾਨ ਬੋਲਣ ਦਿੱਤੇ ਜਾਣੇ ਇਹਨਾਂ ਦੇ ਐਮਐਲਏ ਨੇ ਜੁਆ ਕਿਸਾਨ ਸੱਦੇ ਆ ਉਹਨਾਂ ਦੇ ਵਿੱਚੋਂ ਇਹ ਚਾਰ ਬੁਲਾਏ ਆ ਤੇ ਜਿਹੜੇ ਚਾਰ ਬੁਲਾਏ ਆ ਪਹਿਲੇ ਵੀਰ ਦਾ ਸਵਾਲ ਸੀ ਕਿ ਜ਼ਮੀਨ ਦਾ ਠੇਕਾ 70-75 ਹਜ਼ਾਰ ਹੈ ਤੁਸੀਂ 50 ਹਜ਼ਾਰ ਕਿਵੇਂ ਦੇ ਰਹੇ ਹੋ ਦੂਸਰੇ ਦਾ ਸਵਾਲ ਸੀ ਕਿ ਮੈਂ ਆਪਦੇ ਕਿੱਲੇ ਦੇ ਵਿੱਚੋਂ ਸਵਾ ਲੱਖ ਦੀ ਡੇਢ ਲੱਖ ਦੀ ਲੱਖ ਤੋਂ ਉੱਪਰ-ਉੱਪਰ ਸਬਜ਼ੀ ਕੱਢਦਾ ਹਾਂ ਤਾਂ ਫਿਰ ਕਿਸ ਤਰੀਕੇ ਦੇ ਨਾਲ ਮੈਨੂੰ ਤੁਸੀਂ 50 ਹਜ਼ਾਰ ਠੇਕਾ ਕਿਵੇਂ ਦੇ ਨਾਲ ਮੇਰਾ ਘਰ ਕਿਵੇਂ ਪੂਰਾ ਕਰੋਗੇ ਤਾਂ ਫਿਰ ਉਸ ਤੋਂ ਬਾਅਦ ਹੋਰ ਇੱਕ ਕਿਸਾਨ ਬੋਲਿਆ ਉਹਨੇ ਇਹ ਕਿਹਾ ਕਿ ਜ਼ਮੀਨ ਦਾ ਠੇਕਾ ਤਾਂ 70 75 ਛੱਡੋ ਜੀ 80 85 ਐ ਅ ਸਾਨੂੰ 50000 ਨਾਲ ਕਿਵੇਂ ਘਰ ਪੂਰਾ ਹੋਏਗਾ ਤਾਂ ਇੱਥੇ ਮੰਤਰੀ ਜੀ ਉੱਥੇ ਉਹਨਾਂ ਵੱਲੋਂ ਗੋਂਗਲਵਾ ਤੋਂ ਮਿੱਟੀ ਝਾੜੀ ਗਈ ਝੂੜ ਧਵਾਨ ਬੋਲਿਆ ਗਿਆ ਇਹ ਕਿਹਾ ਗਿਆ ਕਿ ਨਹੀਂ ਨਹੀਂ 50000 ਰੁਪਈਆ ਦੇਵਾਂਗੇ ਔਰ ਤੁਹਾਨੂੰ ਲਗਾਤਾਰ ਦਿੰਦੇ ਰਹਾਂਗੇ ਬਹੁਤ ਝੂਠ ਬੋਲ ਕੇ ਗਏ ਅਗਲੀ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਉੱਥੇ ਸਵਾਲ ਕੀਤੇ ਪਰ ਇਹ ਯਾਦ ਰੱਖਿਓ ਮੇਰੇ ਆਮ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਤੁਹਾਨੂੰ ਸਦਕੇ ਜਿਹੜੇ ਹੱਕੜੇ ਕਰਵਾਏ ਆ ਉਹਨੋਂ ਤੁਹਾਡੀ ਹਾਜ਼ਰੀ ਤੁਹਾਡੀ ਸਹਿਮਤੀ ਪ੍ਰਗਟਾਈ ਜਾ ਸਕਦੀ ਹੈ ਇਸ ਗੱਲ ਦਾ ਧਿਆਨ ਰੱਖਿਓ ਜਿਹੜੇ ਵੀਰਾਂ ਨੇ ਉੱਥੇ ਹੱਥ ਖੜੇ ਕੀਤੇ ਐ ਇਸ ਗੱਲ ਤੋਂ ਬਚਿਓ ਇੱਕ ਕਿਸਾਨ ਨੂੰ ਉੱਥੇ ਸਵਾਲ ਕਰਨਾ ਚਾਹੁੰਦਾ ਸੀ ਮੈਂ ਇਹ ਇਹ ਤੁਹਾਡੇ ਧਿਆਨ ਚ ਲਿਆਵਾਂ ਆ ਮੇਰੇ ਕੋਲ ਉਥੋਂ ਦੀ ਰਿਪੋਰਟ ਆਈ ਆ ਜੋ ਇੱਕ ਕਿਸਾਨ ਸਵਾਲ ਕਰਕੇ ਪੁੱਛਣਾ ਚਾਹੁੰਦਾ ਸੀਗਾ ਕਿ ਜੁਮਲਾ ਮੁਸ਼ਤਰਕਾ ਮਾਲਕਨ ਜਮਨ ਦੀਆਂ ਜਿਹੜੀਆਂ ਸਾਂਝੇ ਖਾਤਿਆਂ ਦੀਆਂ ਜਿਹੜੀਆਂ ਜ਼ਮੀਨਾਂ ਪਈਆਂ ਨੇ ਉਹ ਜ਼ਮੀਨਾਂ ਜਿਹੜੀਆਂ ਸਾਂਝੇ ਖਾਤੇ ਜਿਹੜੀ ਤਕਸੀਮ ਨਹੀਂ ਹੋਈ ਉਹਨਾਂ ਦੇ ਆ ਤੁਸੀਂ ਕੀ ਕਰੋਗੇ ਉੱਥੇ ਬਿਲਕੁਲ ਕੋਈ ਜਵਾਬ ਨਹੀਂ ਦਿੱਤਾ ਔਰ ਇਹ ਕਹਿ ਕੇ ਉੱਥੋਂ ਦੀ ਸਾਰੀ ਅਫਸਰ شاہੀ ਤੇ ਜਿਹੜੀ ਇਹਨਾਂ ਦੇ ਮਨਿਸਟਰ ਇਹਨਾਂ ਦੇ ਐਮਐਲਏ ਆਈ ਸੀ ਇਹ ਕਹਿ ਕੇ ਭੱਜੇ ਨੇ ਕਿ ਮੁੱਖ ਮੰਤਰੀ ਜੀ ਨਾਲ ਮੀਟਿੰਗ ਆ ਸਾਨੂੰ ਛੇਤੀ ਆ ਤੇ ਜਲਦੀ ਜਲਦੀ ਦੇ ਵਿੱਚ ਉੱਥੋਂ ਭੱਜੇ ਨੇ ਉੱਥੇ মিডিਆ ਕੋਈ ਨਹੀਂ ਸੀ ਮੈਂ ਇਹ ਵੀ ਗੱਲ ਦੱਸਣਾ ਚਾਹਣਾ ਕਿ ਸਾਡੀ ਆਰਗੇਨਾਈਜੇਸ਼ਨ ਉੱਥੇ ਗਈ ਹੈ ਸਵਾਲ ਕਰਨੇ ਸੀ ਲੇਕਿਨ ਉੱਥੇ ਐ ਇਸ ਤਰੀਕੇ ਨਾਲ ਬੰਦਿਆਂ ਨੂੰ ਅੰਦਰ ਐਂਟਰੀ ਕਰਵਾਈ ਆ ਕਿ ਇੱਕ ਐਮਐਲਏ ਨੇ ਕਹਿਦਾ ਕਿ ਮੇਰੇ ਨਾਲ ਚਾਰ ਬੰਦੇ ਆ ਰਹੇ ਨੇ ਜਾਂ ਪੰਜ ਬੰਦੇ ਆ ਰਹੇ ਨੇ ਆਹਾ ਆਹਾ ਨਾ ਹੈ। ਉਹੀ ਚਾਰ ਬੰਦਿਆਂ ਦੀ ਐਂਟਰੀ ਕਰਵਾਈ ਗਈ ਆ ਪੰਜਵੇਂ ਬੰਦੇ ਦੀ ਐਂਟਰੀ ਨਹੀਂ ਕਰਵਾਈ ਗਈ। ਆਮ ਲੋਕਾਂ ਨੂੰ ਜਥੇਬੰਦੀ ਦੇ ਬੰਦਿਆਂ ਨੂੰ ਇੰਟਰ ਨਹੀਂ ਹੋਣ ਦਿੱਤਾ ਗਿਆ। ਔਰ ਪ੍ਰੈਸ ਤੋਂ ਵੀ ਕਿਨਾਰਾ ਕੀਤਾ ਗਿਆ। ਸੋ ਇਹ ਜਿਹੜੀ ਸਾਰੀ ਕਹਾਣੀ ਹੈ ਇਹ ਗੱਲ ਸਪਸ਼ਟ ਕਰਦੀ ਐ ਇੱਕ ਮੈਂ ਹੋਰ ਜਾਣਕਾਰੀ ਦੇਵਾਂ ਤੁਹਾਡੇ ਸਾਰਿਆਂ ਵੀਰਾਂ ਨੂੰ ਕੱਲ ਦੀ ਇੱਕ आरएमबी चैनल ਦੇ ਉੱਤੇ ਖਬਰ ਬਹੁਤ ਮਹਰਲ ਹੋ ਰਹੀ ਹੈ ਉਹ ਪੱਤਰਕਾਰ ਕਹਿ ਰਿਹਾ ਹੈ ਕਿ ਜੀ ਜਿਹੜੇ ਕਿਸੇ ਇੱਕ ਯੂਟਿਊਬਰ ਦੀ ਗੱਲ ਹੋਈ ਉਹਦੇ ਨਾਲ ਵੀਡੀਓ ਤੇ ਗੱਲ ਹੋਈ ਹੈ ਉਹਦੀ ਗੱਲਬਾਤ ਜਦੋਂ ਹੋ ਰਹੀ ਹੈ ਉਸ ਗੱਲਬਾਤ ਦੇ ਵਿੱਚ ਉਹਨੇ ਇਹ ਕਿਹਾ ਕਿ ਮੈਨੂੰ ਇੱਕ ਰੀਲ ਪਾਉਣ ਦਾ 2 ਲੱਖ ਰੁਪਇਆ ਦੇਣ ਦੀ ਆਫਰ ਆਈ ਹੈ ਕਿ ਲੈਂਡ ਪੂਲਿੰਗ ਦੇ ਹੱਕ ਚ ਇੱਕ ਵੀਡੀਓ ਪਾ ਦਿਓ ਤੇ ਤੁਹਾਨੂੰ 2 ਲੱਖ ਰੁਪਇਆ ਦੇਾਂਗੇ। ਔਰ ਉਹਨੇ ਇਹ ਵੀ ਗੱਲ ਕੀਤੀ ਹੈ ਕਿ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ। ਗੱਲਬਾਤ ਵੱਡੀ ਪੱਧਰ ਦੇ ਉੱਤੇ ਬਹੁਤ ਸਾਰੇ ਯੂਟਿਊਬਰਸ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਤੋਂ। ਮੈਂ ਬੇਨਤੀ ਕਰਨੀ ਚਾਹੁੰਦਾ ਦੋਸਤੋ ਸੁਣੋ ਧਿਆਨ ਨਾਲ ਕਿ ਜੇਕਰ ਇਹ ਲੈਂਡ ਪੂਰਨ ਪਾਲਿਸੀ ਬਹੁਤ ਵਧੀਆ ਹੈ ਤਾਂ ਫਿਰ ਯੂਟਿਊਬਰਾਂ ਦੇ ਰਾਹੀਂ ਇਹਦੀ ਇਹਦਾ ਪ੍ਰਚਾਰ ਕਰਨ ਦੀ ਕੀ ਲੋੜ ਹੈ ਕਿਉਂ ਇੰਨਾ ਜ਼ੋਰ ਲੱਗ ਰਿਹਾ ਹੈ ਇਹਦਾ ਪ੍ਰਚਾਰ ਕਰਨ ਦੇ ਉੱਤੇ ਜੇ ਉੱਥੇ ਸਵਾਲ ਕਰਨੋਂ ਆਜੇ ਇੱਕ ਕਿਸਾਨ ਨੇ ਖੜੇ ਹੋ ਕੇ ਪੁੱਛਣਾ ਚਾਹਿਆ ਕਿ مشترਕਾ ਖਾਤੇ ਤੇ ਕੀ ਕਰੋਗੇ ਜਵਾਬ ਨਹੀਂ ਦੇ ਕੇ ਗਏ ਭੱਜੇ ਨੇ ਉੱਥੋਂ ਸੋ ਇਸ ਕਰਕੇ ਮੈਂ